ਮੁਕੇਰੀਆਂ ਦੇ ਪਿੰਡ ਮਹਿਤਾਬਪੁਰ ਦੇ ਸਰਕਾਰੀ ਜੰਗਲਾਂ ਦੇ ਵਿੱਚ ਲੱਕੜ ਵੱਢ ਕੇ ਗੁਰਦਾਸਪੁਰ ਨੂੰ ਵੇਚਣ ਜਾ ਰਹੇ ਦੋ ਵਿਅਕਤੀਆਂ ਨੂੰ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਗੱਡੀਆਂ ਸਮੇਤ ਕਾਬੂ ਕਰਕੇ ਗੱਡੀਆਂ ਉੱਪਰ ਕਿਸਾਨੀ ਝੰਡੇ ਲਗਾ ਕੇ ਉਹ ਇਹ ਕੰਮ ਕਰਦੇ ਪਏ ਸਨ। ਇਸ ਮੌਕੇ ਜਿੱਥੇ ਇੱਕ ਪਾਸੇ ਸਰਕਾਰੀ ਲੱਕੜ ਨੂੰ ਬਰਾਮਦ ਕੀਤਾ ਗਿਆ, ਉੱਥੇ ਹੀ ਦੋ ਚੋਰ ਜੋ ਫਰਾਰ ਦੱਸੇ ਜਾ ਰਹੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਛਾਪੇਮਾਰੀ ਸ਼ੁਰੂ ਕਰਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਇਹ ਸਰ ਮਹਿਤਾਬਪੁਰ ਦਾ ਰਕਬਾ ਹੈ, ਮੁਕੇਰੀਆਂ ਦੇ ਥਾਣੇ ਦੇ ਅੰਡਰ ਆਉਂਦਾ, ਜਗਤਪੁਰ ਕਲਾ ਦੇ ਵਿੱਚ ਹੈ। ਮੈਂ ਜ਼ਮੀਨ ਬਚਾਓ ਕਮੇਟੀ ਦਾ ਪ੍ਰਧਾਨ ਹਾਂ ਜੀ। ਉੱਥੇ 2017-18 ਦੇ ਵਿੱਚ ਇਹਨਾਂ ਆਬਾਦਕਾਰਾਂ ਦੇ ਕੋਈ 50 ਘਰ ਹੈਗੇ ਆ, ਉਹਨਾਂ ਦੀ ਜ਼ਮੀਨ ਜੰਗਲਾਤ ਮਹਿਕਮੇ ਵੱਲੋਂ ਜਾਂ ਸਰਕਾਰ ਦੇ ਪ੍ਰੈਸ਼ਰ ਵੱਲੋਂ 2-2, 2.5-2.5 ਕਿੱਲਿਆਂ ਵਾਲੇ ਕਿਸਾਨਾਂ ਤੋਂ ਵਾਲੀ ਸੀ। ਖੜੀ ਫਸਲ ਵੀ ਬਾਈ ਉਹਨਾਂ ਦੀ, ਇਹਨਾਂ ਨੇ ਜੋ ਵੀ ਸੀਗਾ ਚੱਲਿਆ। ਇਹ ਜਿਹੜੇ ਪਪੂਲਰ ਜਾਂ ਇਹਨਾਂ ਦੇ ਦਰਖਤ ਲੱਗੇ ਸੀ ਉਸ ਜ਼ਮੀਨ ਦੇ ਅੰਡਰ ਆਏ ਆ, ਜਿੱਥੇ ਅਸੀਂ ਕਣਕ ਬੀਜ ਚੁੱਕੇ ਹਾਂ, ਕਣਕ ਹੋ ਰਹੀ ਹੈ। ਜਥੇਬੰਦੀ ਨੇ ਕਣਕ ਵਹਾਈ ਅਸੀਂ ਇਹਨਾਂ ਨੂੰ। 52 ਘਰ ਹੈਗੇ ਆ ਆਬਾਦਕਾਰਾਂ ਦੇ। ਇਹਨਾਂ ਨੇ 1960 ਜਦੋਂ ਸਰਕਾਰਾਂ ਨੇ ਐਲਾਨ ਕੀਤਾ ਨਾ ਜੀ, ਕਾਈ ਕਰਨਾ ਪੁੱਟ ਕੇ ਨਾਲੇ ਦੇਸ਼ ਦਾ ਢਿੱਡ ਭਰੋ, ਨਾਲੇ ਸਾਡਾ ਢਿੱਡ ਭਰੋ, ਆਪਦਾ ਢਿੱਡ ਭਰੋ, ਦੇਸ਼ ਦਾ ਢਿੱਡ ਭਰੋ। ਉਸ ਤੋਂ ਬਾਅਦ ਕੀ ਹੁੰਦਾ, ਸਰਕਾਰਾਂ ਦੇ ਧੱਕੇ ਤੁਹਾਨੂੰ ਪਤਾ ਹੀ ਹੈ ਚੱਲਦੀ ਹੈ। ਇਹਨਾਂ ਦੇ ਲਾਏ ਹੋਏ ਹੀ ਇਹ ਬੂਟੇ ਜਿਹੜੇ ਉੱਥੇ ਆਏ, ਉਹ ਰਸਤੇ ਜਿਹੜੇ ਅੜਦੇ ਉੱਡਦੇ ਸੀ ਉਹ ਵੱਢ ਰਹੇ ਆ ਇਹਨਾਂ ਨੇ।
ਨਹੀਂ, ਇਹਨਾਂ ਦੇ ਇਲਾਜ ਤੇ ਜ਼ਮੀਨ ਦਾ ਡਿਸਾਈਡ ਹੀ ਨਹੀਂ ਹੋ ਪਾਇਆ, ਸਰਕਾਰੀ ਜ਼ਮੀਨ ਆ, ਜੰਗਲਾਤ ਦੀ ਆ।
ਮੈਂ ਦੱਸਦਾ ਸਰ, ਜਿਹੜੇ ਰਸਤੇ ਦੇ ਜਿਵੇਂ ਟਰੈਕਟਰ ਨਹੀਂ ਲੰਘਦਾ, ਉਹਨੂੰ ਵੱਟਾਂ ਸਿੱਧੀਆਂ ਕਰਨ ਵਾਸਤੇ ਇਹ ਬੂਟੇ ਇਹਨਾਂ ਦੇ ਵੱਢੇ ਗਏ ਆ।
ਤੁਸੀਂ ਤੇ ਵੇਚਣ ਜਾ ਰਹੇ ਸੀ, ਕਿਸਾਨੀ ਝੰਡੇ ਵੀ ਲਾਏ।
ਨਹੀਂ, ਵੇਚ ਕੇ ਇਹ ਮੈਂ ਦੱਸਦਾ, ਕਿਸਾਨੀ ਝੰਡੇ ਇਹਨਾਂ ਨੇ ਲਾਏ ਆ, ਉਹ ਇਹਨਾਂ ਦੀ ਗਲਤੀ ਹੈ, ਅਸੀਂ ਮੰਨਦੇ ਹਾਂ।
ਤੁਸੀਂ ਆਪ ਜਥੇਬੰਦੀ ਪ੍ਰਧਾਨ ਕਹਿ ਰਹੇ ਨਾਲ।
ਮੈਂ ਜ਼ਮੀਨ ਬਚਾਓ ਕਮੇਟੀ ਦਾ ਪ੍ਰਧਾਨ ਹਾਂ। ਉੱਥੇ ਜਿਹੜੀ ਕਮੇਟੀ ਦੇ ਆਧਾਰ 'ਤੇ ਉਹਨਾਂ ਨੇ ਬਾਕੀ ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਸਾਨੂੰ ਸਮਰਥਨ ਦਿੱਤਾ ਸੀ। ਇਹਨਾਂ ਦੇ ਗਰੀਬ ਘਰ ਹੈ, 6 ਮਹੀਨੇ ਤੋਂ ਨਹੀਂ ਸਾਲ ਤੋਂ, ਇੱਕ ਸਾਲ ਤੋਂ ਇਹ ਰੈਗੂਲਰ ਧਰਨਾ ਚੱਲ ਰਿਹਾ ਉੱਥੇ ਉਸ ਜਗ੍ਹਾ 'ਤੇ ਜਿੱਥੇ ਬੈਠੇ ਆ। ਤੇ ਦਿਹਾੜੀਦਾਰ ਬੰਦੇ ਗਏ ਨਹੀਂ, ਇਹੀ ਲੱਕੜ ਦਾ ਇਹਨਾਂ ਦੀ ਕਣਕ ਦੀ ਬਿਜਾਈ ਹੋ ਰਹੀ ਹੈ, ਉੱਥੇ ਤੇਲ ਪੈ ਰਿਹਾ, ਡੀਜ਼ਲ, ਜੋ ਵੀ ਖਰਚਾ ਹੁੰਦਾ ਇਹਨਾਂ ਕੋਲੇ, ਗਰੀਬਾਂ ਕੋਲੇ ਕਿੱਥੇ। ਇਹ ਕਹਿੰਦੇ ਸਾਡੇ ਬੂਟੇ ਆ, ਵੇਚ ਦਿਓ ਤੁਸੀਂ।
ਇਹ ਸਾਨੂੰ ਗੁਪਤ ਸੂਚਨਾ ਤੇ ਪਤਾ ਲੱਗਿਆ ਕਿ ਰਾਤ ਇਹਨਾਂ ਵੱਲੋਂ ਸਰਕਾਰੀ ਜੰਗਲ ਮਹਿਤਾਬਪੁਰ ਵਿੱਚੋਂ ਸਰਕਾਰੀ ਦਰਖਤ ਕੱਟ ਕੇ ਗੱਡੀਆਂ ਤੇ ਲੋਡ ਕਰਕੇ ਲਿਆ ਕੇ ਵੇਚਣ ਨੂੰ ਜਾ ਰਹੇ ਨੇ। ਅਸੀਂ ਫਿਰ ਸਾਰੇ ਸਟਾਫ ਦੀ ਮਦਦ ਦੇ ਨਾਲ ਨਾਕੇ ਲਾਏ ਰਸਤਿਆਂ ਦੇ ਵਿੱਚ। ਰਸਤਿਆਂ 'ਚ ਨਾਕੇ ਲਾਉਣ ਉਪਰੰਤ ਜਦੋਂ ਇਹ ਗੁਰਦਾਸਪੁਰ ਬਾਈਪਾਸ ਨੂੰ ਗੱਡੀਆਂ ਆਉਂਦੀਆਂ ਸੀ ਤਾਂ ਅਸੀਂ ਉੱਥੇ ਰਸਤੇ 'ਚ ਘੇਰਿਆ ਤੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ। ਪੁੱਛ ਪੜਤਾਲ ਕਰਨ ਉਪਰੰਤ ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਲੱਕੜ ਜਿਹੜੀ ਅਸੀਂ ਸਰਕਾਰੀ ਜੰਗਲ ਮਹਿਤਾਬਪੁਰ ਵਿੱਚੋਂ ਅਸੀਂ ਕੱਟ ਕੇ ਲਿਆਂਦੀ ਆ ਤੇ ਇਹ ਵੇਚਣ ਜਾ ਰਹੇ ਆ। ਜਦੋਂ ਇਹਨਾਂ ਨੂੰ ਅਸੀਂ ਰੋਕਿਆ, ਇਹਨਾਂ ਨੇ ਸਾਡੇ ਨਾਲ ਝਗੜਾ ਵੀ ਕੀਤਾ, ਹੱਥੋਂ ਪਾਈ ਵੀ ਕੀਤੀ ਤੇ ਇਹਨਾਂ ਦੇ ਨਾਲ ਦੇ ਦੋ ਬੰਦੇ ਜਿਹੜੇ ਦੌੜ ਵੀ ਗਏ ਨੇ ਤੇ ਉਹਦੇ ਹਫੜਾ ਦਫੜੀ ਦੇ ਵਿੱਚ ਇਹ ਸਾਰੀ ਸਰਕਾਰੀ ਲੱਕੜ ਵੱਢ ਕੇ ਜਿਹੜੀ ਹੈ ਵੇਚੀ ਜਾ ਰਹੀ। ਟੋਟਲ 4 ਬੰਦੇ ਸੀ।
ਕਿੰਨੇ ਕਾਬੂ ਕਰ ਲਏ?
ਦੋ ਕਾਬੂ ਕਰ ਲਏ। ਤੇ ਜਦੋਂ ਸਾਡੇ ਰਜੇਸ਼ ਕੁਮਾਰ ਵਣਗੜ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਗੱਡੀ ਜਿਹੜੀ ਹੈ ਇਹਨਾਂ ਦੀ ਗੱਡੀ ਦੇ ਨਾਲ ਲੱਗੀ ਆ, ਇਹਨਾਂ ਚੜਾਉਣ ਦੀ ਕੋਸ਼ਿਸ਼ ਕੀਤੀ। ਇਹ ਕਿਸਾਨੀ ਦੀ ਝੰਡੇ ਦੀ ਆੜ ਦੇ ਥੱਲੇ ਜਿਹੜਾ ਇਹ ਸਾਰਾ ਕੰਮ ਕਰ ਰਹੇ। ਦੋਨਾਂ ਗੱਡੀਆਂ ਨੂੰ ਗੁਰਾਹਾਂ ਦੇ ਜਿਹੜੇ ਆ ਉਹ ਝੰਡੇ ਲੱਗੇ ਹੋਏ ਆ। ਨਜਾਇਜ਼ ਕਟਾਈ ਕਰਕੇ ਝੰਡਿਆਂ ਦਾ ਆਸਰਾ ਲੈ ਕੇ ਕਿਸਾਨੀ ਦੀ ਆੜ ਦੇ ਵਿੱਚ ਵੇਖੋ ਸਰੇਆਮ ਹੀ ਚੋਰੀ ਕਰ ਰਹੇ। ਇਹ ਰਸਤੇ ਬੰਦ ਕਰ ਦਿੰਦੇ ਨੇ, ਜਾ ਕੇ ਧਰਨੇ ਲਾ ਦਿੰਦੇ ਨੇ, ਮੁਲਾਜ਼ਮਾਂ ਉੱਤੇ ਚੜ੍ਹ ਕੇ ਦਫ਼ਤਰ ਬੰਦ ਕਰ ਦੇਣਗੇ ਜੀ ਉਹਨਾਂ ਨੂੰ ਕਰਕੇ। ਸਰਕਾਰੀ ਜੰਗਲ ਮਤਾਬਪੁਰ ਵਿੱਚ ਇਹਨਾਂ ਨੂੰ ਘੱਟ ਤੋਂ ਘੱਟ ਅੱਜ 6 ਮਹੀਨੇ ਹੋ ਗਏ ਆ ਇਹ ਕੰਮ ਕਰਦੇ ਨੂੰ। ਪਹਿਲਾਂ ਇਹਨਾਂ ਨੇ ਪਲਾਂਟੇਸ਼ਨਾਂ ਵੱਢ ਕੇ 120 ਏਕੜ ਦੇ ਕਰੀਬ ਜਿਹੜਾ ਉਹ ਜੰਗਲ ਨੂੰ ਨੁਕਸਾਨ ਕਰ।
ਕਿੱਦਾਂ ਇਨਫੋਰਮੇਸ਼ਨ ਮਿਲੀ ਭਾਈ?
ਸਾਨੂੰ ਗੁਪਤ ਆਪਣੇ ਲੱਕੜਾਂ ਵੱਢ
ਅੱਗੇ ਲੱਕੜਾਂ ਵੱਢਦੇ ਆ,
ਪਹਿਲਾਂ ਵੀ ਇਹਨਾਂ ਦੇ ਪਰਚੇ ਹੋਏ।
ਇਹਨਾਂ ਦੇ ਉੱਪਰ ਮੁਕੇਰੀਆਂ ਥਾਣੇ ਤੇ ਘੱਟ ਤੋਂ ਘੱਟ 8-10 FIR ਹੋਈਆਂ।
ਹੁਣ ਤੁਸੀਂ
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।